ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਮੂਹ ਨਗਰ ਨਿਵਾਸੀਆਂ ਨੂੰ ਭਾਈ ਦੱਸਿਆ ਜਾਂਦਾ ਹੈ ਕਿ ਭਾਈ ਇਹ ਜੋ ਬੇਨਤੀ ਹੈ ਵਰਮਾ ਹਸਪਤਾਲ ਦੇ ਵੱਲੋਂ ਹੈ ਕਿ ਭਾਈ ਜੇ ਕਿਸੇ ਨੂੰ ਮਾਨਸਿਕ ਰੋਗ, ਮਿਰਗੀ, ਨਸ਼ਾ ਛਡਾਊ ਅਤੇ ਭਾਈ ਦੰਦਾਂ ਦਾ ਕੈਂਪ ਲੱਗ ਰਿਹਾ ਹੈ। ਇਹ ਕੈਂਪ ਬਿਲਕੁਲ ਮੁਫਤ ਦੇ ਵਿੱਚ ਲੱਗ ਰਿਹਾ ਹੈ। ਮਿਤੀ ਉੱਨੀ ਜਨਵਰੀ ਦਿਨ ਐਤਵਾਰ ਨੂੰ, ਸਮਾਂ ਸਵੇਰੇ ਦਸ ਵਜੇ ਤੋਂ ਲੈ ਕੇ ਦੋ ਵਜੇ ਤੱਕ ਹੋਵੇਗਾ। ਸਥਾਨ ਭਾਈ ਸਾਹਮਣੇ ਭਾਰਤੀ ਸਟੇਟ ਬੈਂਕ, ਪੱਟੀ ਰੋਡ, ਬਠਿੰਡਾ ਵਿਖੇ, ਜਿਹਦੇ ਵਿੱਚ doctor S K Verma M D, ਸਾਬਕਾ ਪੀਜੀਆਈ ਹਸਪਤਾਲ ਚੰਡੀਗੜ੍ਹ, ਅਤੇ ਡਾਕਟਰ ਨਿਧੀ ਵਰਮਾ ਬੀਡੀਐਸ, ਸਾਬਕਾ ਰਜਿੰਦਰਾ ਹਸਪਤਾਲ ਪਟਿਆਲਾ ਵਿਖੇ ਤੋਂ। ਇਹ ਭਾਈ ਕੈਂਪ ਬਿਲਕੁਲ ਮੁਫਤ ਲੱਗ ਰਿਹਾ ਹੈ, ਜਿਹਦੇ ਵਿੱਚ ਕੈਂਪ ਵਿੱਚ ਮਰੀਜ਼ ਦਿਖਾਉਣ ਵਾਸਤੇ ਪਹਿਲਾਂ ਰਜਿਸਟ੍ਰੇਸ਼ਨ ਕਰਾਉਣੀ ਭਾਈ ਜ਼ਰੂਰੀ ਹੈ। ਜੇ ਕਿਸੇ ਨੂੰ ਭਾਈ ਮਾਨਸਿਕ ਰੋਗ, ਮਿਰਗੀ ਜਾਂ ਭਾਈ ਦੰਦਾਂ ਦੀ ਕੋਈ ਦਿੱਕਤ ਹੋਵੇ, ਉਹ ਭਾਈ ਇਹ ਮੌਕੇ ਦਾ ਲਾਭ ਚੱਕ ਸਕਦੇ ਹੋ। ਕੈਂਪ ਬਿਲਕੁਲ ਮੁਫਤ ਦੇ ਵਿੱਚ ਲੱਗ ਰਿਹਾ ਹੈ। ਮੋਬਾਈਲ ਨੰਬਰ ਛਿਆਨਵੇਂ ਚਾਰ ਸੌ ਬਾਹਠ ਗਿਆਰਾਂ ਸੱਤ ਸੌ ਅੱਸੀ, ਦੂਸਰਾ ਨੰਬਰ ਅਠਾਨਵੇਂ ਇੱਕ ਸੌ ਤਰਵੰਜਾ ਤਰਵੰਜਾ ਚਾਰ ਸੌ ਉਨਤਾਲੀ, ਤੀਸਰਾ ਨੰਬਰ ਭਾਈ ਅਠਾਸੀ ਸੱਤ ਸੌ ਉਨੱਤੀ ਗਿਆਰਾਂ ਸੱਤ ਸੌ ਅੱਸੀ। ਇਹ ਭਾਈ ਨੰਬਰਾਂ ਤੇ ਫੋਨ ਕਰਕੇ ਜਾਣਕਾਰੀ ਲੈ ਸਕਦੇ ਹੋ। ਦੁਬਾਰਾ ਫਿਰ ਬੇਨਤੀ ਹੈ ਵਰਮਾ ਹਸਪਤਾਲ ਦੇ ਵੱਲੋਂ ਕਿ ਭਾਈ ਵਰਮਾ ਹਸਪਤਾਲ ਦੇ ਵੱਲੋਂ ਮੁਫਤ ਕੈਂਪ ਲੱਗ ਰਿਹਾ ਹੈ, ਜਿਹਦੇ ਵਿੱਚ ਮਾਨਸਿਕ ਰੋਗ, ਮਿਰਗੀ, ਨਸ਼ਾ ਛਡਾਓ ਅਤੇ ਦੰਦਾਂ ਦੇ ਭਾਈ ਰੋਗਾਂ ਦਾ ਇਲਾਜ ਕੀਤਾ ਜਾਂਦਾ ਹੈ। ਇਹ ਕੈਂਪ ਉੱਨੀ ਜਨਵਰੀ ਦਿਨ ਐਤਵਾਰ ਨੂੰ ਲੱਗ ਰਿਹਾ ਹੈ, ਸਮਾਂ ਸਵੇਰੇ ਦਸ ਵਜੇ ਤੋਂ ਲੈ ਕੇ ਦੋ ਵਜੇ ਤੱਕ। ਸਥਾਨ ਸਾਹਮਣੇ ਭਾਰਤੀ ਸਟੇਟ ਬੈਂਕ, ਪੱਟੀ ਰੋਡ, ਬਠਿੰਡਾ ਵਿਖੇ, ਜਿਹਦੇ ਵਿੱਚ ਡਾਕਟਰ ਐਸ ਕੇ ਵਰਮਾ ਐਮਡੀ, ਸਾਬਕਾ ਪੀਜੀਆਈ ਹਸਪਤਾਲ ਚੰਡੀਗੜ੍ਹ ਤੋਂ, ਅਤੇ ਡਾਕਟਰ ਨਿਧੀ ਵਰਮਾ ਬੀਡੀਐਸ, ਸਾਬਕਾ ਰਜਿੰਦਰਾ ਹਸਪਤਾਲ ਪਟਿਆਲਾ ਵਿਖੇ ਤੋਂ ਭਾਈ ਪਹੁੰਚ ਰਹੇ ਨੇ। ਕਿਸੇ ਨੂੰ ਭਾਈ ਕੋਈ ਦਿੱਕਤ ਹੋਵੇ, ਮਾਨਸਿਕ ਰੋਗ ਦਾ ਭਾਈ ਕੋਈ ਮਰੀਜ਼ ਹੋਵੇ, ਕੋਈ ਮਿਰਗੀ ਦਾ ਮਰੀਜ਼ ਹੋਵੇ, ਇਹ ਮੌਕੇ ਦਾ ਭਾਈ ਲਾਭ ਚੱਕ ਸਕਦੇ, ਬਿਲਕੁਲ ਫ੍ਰੀ ਦੇ ਵਿੱਚ ਕੈਂਪ ਲੱਗ ਰਿਹਾ ਹੈ। ਜੋ ਕਿ ਸਥਾਨ ਭਾਈ ਦੁਬਾਰਾ ਦੱਸਿਆ ਜਾਂਦਾ ਹੈ, ਸਾਹਮਣੇ ਭਾਰਤੀ ਸਟੇਟ ਬੈਂਕ, ਪੱਟੀ ਰੋਡ, ਬਠਿੰਡਾ ਤੋਂ, ਦਿਨ ਐਤਵਾਰ ਨੂੰ। ਜੇ ਭਾਈ ਕਿਸੇ ਨੂੰ ਇਹਨਾਂ ਵਿੱਚੋਂ ਕੋਈ ਪ੍ਰੋਬਲਮ ਹੋਵੇ, ਕੈਂਪ ਬਿਲਕੁਲ।